ਪੰਜਾਬ ਸਟੇਟ ਪੈਨਸ਼ਨਰ ਅਤੇ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਜ਼ਿਲ੍ਹਾ ਅੰਮ੍ਰਿਤਸਰ ਵੱਲੋਂ ਤਾਰੰਦਾ ਸ਼ੰਭਰ ਨੂੰ ਪੈਨਸ਼ਨਰ ਦਿਵਸ ਪ੍ਰਧਾਨ ਮਦਨ ਗੋਪਾਲ ਦੀ ਪ੍ਰਧਾਨਗੀ ਹੇਠ ਸਥਾਨਕ ਪੁਸ਼ਪਾ ਪਤੀ ਹਾਲ ਨੇੜੇ ਸ਼ਿਵਾਲਾ ਪਾਈਆਂ ਵਿਖੇ ਮਨਾਇਆ ਗਿਆ ਜਿਸ ਵਿੱਚ ਪੰਜਾਬ ਸਟੇਟ ਫਾਰਮ ਆਫ ਰਟਾਇਰਡ ਡਿਪਲੋਮਾ ਇੰਜੀਨੀਅਰ ਦੇ ਮੁਖਬਲਾਰੇ ਦਲਜੀਤ ਸਿੰਘ ਕੋਲੀ ਨੇ ਆਪਣੀ ਜ਼ਿਲ੍ਹਾ ਅੰਮ੍ਰਿਤਸਰ ਜੋਂ ਦੀ ਟੀਮ ਨਾਲ ਸ਼ਿਰਕਤ ਕੀਤੀ ਸਭ ਤੋਂ ਪਹਿਲਾਂ ਵਿਛੜੇ ਸਾਥੀਆਂ ਨੂੰ 2 ਮਿੰਟ ਦਾ ਮੌਨ ਧਾਰ ਕੇ ਸ਼ਰਧਾਂਜਲੀ ਭੇਟ ਕੀਤੀ ਗਈ ਇਸ ਮੌਕੇ ਪੈਨਸ਼ਨਰਾਂ ਨੂੰ ਆਉਣ ਵਾਲੀਆਂ ਮੁਸ਼ਕਲਾਂ ਸੰਬੰਧੀ ਵਿਚਾਰ-ਚਰਚਾ ਕੀਤੀ ਗਈ ਕਿ ਕਿਵੇਂ ਇਹਨਾਂ ਮੁਸ਼ਕਲਾਂ ਨੂੰ ਪ੍ਰਸ਼ਾਸਨ ਤੇ ਸਰਕਾਰ ਦੇ ਧਿਆਨ ਵਿੱਚ ਲਿਆ ਕੇ ਉਹਨਾਂ ਦਾ ਹੱਲ ਕਰਵਾਇਆ ਜਾ ਸਕੇ ਇਸ ਮੌਕੇ ਦਲਜੀਤ ਸਿੰਘ ਕੋਲੀ ਨੇ ਕਿਹਾ ਕਿ ਪੰਜਾਬ ਦੀ ਭਗਵੰਤਪਾਨ ਸਰਕਾਰ ਸੈਂਟਰ ਦੇ ਨਕਸ਼ੇ ਕਦਮਾਂ ਤੇ ਜਲਦੀ ਹੋਈ ਸੰਕਟ ਦਾ ਬਹਾਨਾ ਲਾ ਕੇ ਪੈਨਸ਼ਨਰਾਂ ਦੀਆਂ ਹੱਕੀ ਮੰਗਾਂ ਨੂੰ ਨਜ਼ਰਅੰਦਾਜ਼ ਕਰ ਰਹੀ ਹੈ ਉਹਨਾਂ ਮੰਗ ਕੀਤੀ ਕਿ ਪੁਰਾਣੀ ਪੈਨਸ਼ਨ ਦੀ ਬਹਾਲੀ ਦੇ ਤੇ ਹੋਰ ਹੱਕੀ ਮੰਗਾਂ ਅਤੇ ਕੋਟਾ ਦੇ ਫੈਸਲੇ ਜਲਦੀ ਤੋਂ ਜਲਦੀ ਲਾਗੂ ਕੀਤੇ ਜਾਣ ਨਹੀਂ ਤਾਂ ਰਹਿੰਦੀਆਂ ਮੰਗਾਂ ਲਈ ਪੈਨਸ਼ਨਰ ਇਕਜੁੱਟ ਹੋ ਕੇ ਸ਼ਮਰਚ ਕਰਕੇ ਪੰਜਾਬ ਸਰਕਾਰ ਨੂੰ ਹਲੂਣਾ ਦੇ ਕੇ ਆਪਣੀਆਂ ਹੱਕੀ ਮੰਗਾਂ ਮੰਨਵਾਉਣ ਨੂੰ ਮਜਬੂਰ ਹੋਣਗੇ ਉਹਨਾਂ ਕਿਹਾ ਕਿ ਸਰਕਾਰ ਦੀ ਪੈਨਸ਼ਨਾਂ ਪ੍ਰਤੀ ਮਾੜੀ ਨੀਤੀ ਹੋਣ ਕਾਰਨ ਪੰਜਾਬ ਸਟੇਟ ਪੈਨਸ਼ਨਰ ਕਨਵਰਟੇਸ਼ਨ ਦੇ ਫੈਸਲੇ ਅਨੁਸਾਰ ਇਸ ਦਾ ਹਰ ਤਰ੍ਹਾਂ ਨਾਲ ਵਿਰੋਧ ਕੀਤਾ ਜਾਵੇਗਾ ਇਸ ਮੌਕੇ 80 ਸਾਲਾਂ ਦੇ ਪੈਨਸ਼ਨਰ ਸਾਥੀਆਂ ਨੂੰ ਸਨਮਾਨਤ ਵੀ ਕੀਤਾ ਗਿਆ ਰਾਮਜੀਤ ਸਾਡੇ ਵੱਲ ਕੀ ਪ੍ਰੋਗਰਾਮ ਕੀਤਾ ਗਿਆ ਤੇ ਕੀ ਕੀ ਸੰਦੇਸ਼ ਕੀ ਦੇਣਾ ਜਾਂਦੇ ਬਾਕੀ ਸਾਥੀ ਜੀ ਮੇਰਾ ਨਾਮ ਮਨਿੰਗਪਾਲ ਮੈਂ ਪੰਜਾਬ ਸਟੇਟ ਪੈਨਸ਼ਨ ਦੇ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਦਾ ਜਲਾਪਲਾਨ ਤੇ ਕਨਫੈਡਰੇਸ਼ਨ ਦਾ ਸਰਪਲਸ ਅਸੈਂਬਲੀਟਰ ਅੱਜ ਦਾ ਜਿਹੜਾ ਸਾਡਾ ਪੈਨਸ਼ਨ ਦੇ ਆ 17.24 ਨੂੰ ਮਨਾਇਆ ਜਾਂਦਾ ਇਹ ਕੱਲੇ ਅਸੀਂ ਨਹੀਂ ਮਨਾ ਰਹੇ ਸਾਰੇ ਹਿੰਦੁਸਤਾਨ ਦੇ ਵਿੱਚ ਪੈਨਸ਼ਨਰ ਆਪਣੀਆਂ ਮੰਗਾਂ ਨੂੰ ਲੈ ਕੇ ਮਨਾਉਂਦੇ ਨੇ ਖਾਸ ਕਰ ਅੱਜ ਅਹੀਂ ਅੰਮ੍ਰਿਤਸਰ ਆਲੇ ਕਿਉਂਕਿ ਆਪ ਦੀ ਸਰਕਾਰ ਆ ਉਹ ਬੜੀ ਚਿਰ ਤੋਂ ਸਾਡੀਆਂ ਜਿਹੜੀਆਂ ਜਨੂਨ ਮੰਗਾਂ ਨੇ ਉਹ ਨਹੀਂ ਮੰਗ ਲਈ ਕੋਈ ਵੀ ਇਸ ਵੇਲੇ ਸਾਡਾ ਪੈਨਸ਼ਨਰ ਨਹੀਂ ਜਿਹੜਾ 1.5 ਕਰੋੜ ਤੋਂ ਉਹਦਾ ਬਕਾਇਆ ਨਾ ਬੰਦਾ ਹੋਏ ਪਰ ਪੰਜਾਬ ਸਰਕਾਰ ਜਦੋਂ ਕੋਰਟ ਦੇ ਵਿੱਚ ਰਿਟਾਂ ਹੁੰਦੀਆਂ ਨੇ ਤੇ ਇਹ ਕਹਿੰਦੀ ਆ ਵੀ ਸਾਡੀ ਵਿੱਤੀ ਖਾਲਤ ਮਾਰੀ ਆ ਪਰ ਆਪਣੇ بڑے بڑے ਬੈਂਡਰ ਆਪਣੀਆਂ ਅਛੀਆਂ ਅਛੀਆਂ ਕਾਰਾਂ ਔਰ ਆਪਣੇ ਦੇ ਖਰਚ ਕਰਨੀ ਇਵਨ ਇਥੋਂ ਤੱਕ ਕਿ ਇਨਕਮ ਟੈਕਸ ਵੀ ਇਹ ਨਹੀਂ ਦਿੰਦੇ ਜਦੋਂ ਕਿ ਅਸੀਂ ਪੈਨਸ਼ਨਰ ਇਨਕਮ ਟੈਕਸ ਵੀ ਦਿੰਨੇ ਆ ਔਰ ਸਰਕਾਰ ਦੇ ਕੋਲ ਐਨਾ ਚ ਨੌਕਰੀ ਕੀਤੀ ਆ ਪਰ ਉਸ ਤਰ੍ਹਾਂ ਇਹ ਬੰਦੇ ਜੋ ਸਾਡਾ ਬੰਦਾ ਹੱਕ ਵਾ ਉਹ ਸਾਨੂੰ ਸਰਕਾਰ ਨਹੀਂ ਦੇ ਰਹੀ ਅੱਜ ਦਾ ਦਿਨ ਥਾਂ ਥਾਂ ਤੇ ਪੈਨਸ਼ਨ ਦੇ ਇਸੇ ਕਰਕੇ ਮਨਾਉਨੇ ਆ ਕਿ ਇਹ ਸਰਕਾਰ ਦੇ ਕੰਨ ਖੋਲਗੇ ਕਿ ਜਿਹੜੇ ਸਾਡੇ ਪੈਨਸ਼ਨਰ ਆਉਂਦੇ ਨੇ ਉਹਨਾਂ ਨੂੰ ਪੈਨਸ਼ਨਰਾਂ ਦੀਆਂ ਮੰਗਾਂ ਬਾਰੇ ਜਾਣੂ ਕਰਾਇਆ ਜਾਏ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਤੇ ਕੇ ਸੰਘਰਸ਼ ਦੀ ਲੋੜ ਹੋएगी ਉਹ ਸਾਡੀ ਐਸੋਸੀਏਸ਼ਨ ਨੇ ਪੰਜਾਬ ਪੱਧਰ ਦੀ ਇਹ ਵੀ ਫੈਸਲਾ ਕੀਤਾ ਕਿ ਜਿਹੜੀਆਂ ਹੁਣ ਕਾਰਪੋਰੇਸ਼ਨ ਦੀਆਂ ਚੋਣਾਂ ਹੋ ਰਹੀਆਂ ਨੇ ਉਹਦੇ ਵਿੱਚ ਅਸੀਂ ਆਪ ਸਰਕਾਰ ਨੂੰ ਵੋਟ ਨਹੀਂ ਪਾਵਾਂਗੇ ਧੰਨਵਾਦ ਇੱਕ ਜਨਾਹ ਹੋਰ ਕੁਮਾਰ ਚਾਵਲਾ ਚੇਅਰਮੈਨ ਪੈਨਸ਼ਨ ਯੂਨੀਅਨ ਸਾਨੂੰ ਸਰਕਾਰ ਤੇ ਬਹੁਤ ਜ਼ਿਆਦਾ ਅਫਸੋਸ ਹੈ ਪੈਨਸ਼ਨ ਵਾਲੇ ਸਾਰਿਆਂ ਨੂੰ ਕਿ ਸਾਡਾ ਦਾ ਨਾ ਤਾਂ 2.5 ਦਾ ਫੈਕਟਰ ਦੇ ਰਹੇ ਆ ਤੇ ਨਾ ਸਾਡਾ 252 ਮਹੀਨੇ ਦਾ ਬਕਾਇਆ ਦੇ ਰਹੇ ਆ ਇਸ ਕਰਕੇ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਜਿੱਥੇ ਤੁਹਾਡੇ ਇਨੇ ਖਰਚ ਕਰਦੇ ਆ ਹਾਈ ਲੈਵਲ ਦੇ ਨੈਸ਼ਨਲ ਦੇ ਚੈਨਲ ਦੇ ਉੱਤੇ ਉਹਨਾਂ ਦੀ ਇੰਟਰਵਿਊ ਹੁੰਦੀ ਆ ਉੱਥੇ ਪੈਸਾ ਖਰਚ ਕਰਦੇ ਆ ਆਪਣੀਆਂ ਤਰ੍ਹਾਂ ਵਧਾ ਲੈਂਦੇ ਆ ਲੇਕਿਨ ਸਾਡੇ ਬੰਦੇ ਜਿਹੜੇ ਕਿ ਮਰ ਗਏ ਆ ਜਿਨ੍ਹਾਂ ਦਾ ਡੀਏ ਮਿਲਿਆ ਹੀ ਨਹੀਂ ਇਸ ਕਰਕੇ ਸਾਨੂੰ ਸਰਕਾਰ ਤੇ ਬੜਾ ਅਫਸੋਸ ਆ ਅੰਮ੍ਰਿਤਸਰ ਦੀਆਂ ਸੜਕਾਂ ਬੜੀਆਂ ਟੁੱਟੀਆਂ ਹੀ ਆ ਬੁਰਾ ਹਾਲ ਆ ਲੋਕਾਂ ਕੋ ਤੁਰਿਆ ਨਹੀਂ ਜਾਂਦਾ ਲੋਕ ਡਿੱਗਦੇ ਆ ਜਿਹੜੇ ਉਥਾਰ ਬੜਾ ਚਾਹੂਗਾ ਇਹਦੇ ਇਨਾ ਰਸ਼ ਹੁੰਦਾ ਕਿ ਲੋਕਾਂ ਦਾ ਬਹੁਤ ਬੁਰਾ ਹੁੰਦਾ ਸਰਕਾਰ ਨੂੰ ਚਾਹੀਦਾ ਹੈ ਕਿ ਇਸ ਪਾਸੇ ਧਿਆਨ ਦੇਵੇ ਸਰਕਾਰ ਦੀ ਬਹੁਤ ਮਿਹਰਬਾਨੀ ਹੈ ਪੈਨਸ਼ਨਾਂ ਦੀਆਂ ਮੰਗਾਂ ਜਿਹੜੀਆਂ ਉਹ ਮੰਨ ਲੈਣੀਆਂ ਚਾਹੀਦੀਆਂ ਯੋਗੇ ਇਹ ਸਾਰੇ ਬਜ਼ੁਰਗ ਨਾ ਇਹਨਾਂ ਨੂੰ ਪਤਾ ਨਹੀਂ ਕਦੋਂ ਇਸ ਦੁਨੀਆ ਤੋਂ ਚਲ ਜਾਣਾ ਇਸ ਕਰਕੇ ਸਾਡੀ ਬੇਨਤੀ ਆ ਕਿ ਸਾਡੀਆਂ ਮੰਗਾਂ ਜਰੂਰ ਮੰਨ ਲੈਣ ਮਿਹਰਬਾਨੀ ਤੁਹਾਡੀ ਅੱਜ ਪੈਨਸ਼ਨ ਡੇ ਮਨਾਇਆ ਜਾ ਰਿਹਾ ਔਰ ਅੱਜ ਕੀ ਮੁਲਾਜ਼ਮ ਕੀ ਮੰਗ ਕਰਦੇ ਨੇ ਅਜੇ ਦਿੰਦੇ ਜੀ ਮੇਰਾ ਦਜੀਤ ਸਿੰਘ ਕੋਲੀ ਦਾ ਸਾਰਿਆਂ ਨੂੰ ਸასი ਸ਼ਕਾਲ ਆ ਔਰ ਪੈਨਸ਼ਨਰਸ ਡੇ ਦੇ ਉੱਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਅਸੀਂ ਪੰਜਾਬ ਫੋਰਮ ਆਫ ਰਿਟਾਇਰਡ ਡਿਪਲੋਮਾ ਜੀਨੀਅਸ ਦੇ ਪਲੇਟਫਾਰਮ ਤੋਂ ਅੱਜ ਸ਼ਾਮਲ ਹੋਏ ਆ ਜਿਲ੍ਹਾ ਅਮਰਸਰ ਦੇ ਵਿੱਚ ਜਿਹੜੀ ਆ ਜਿਹੜੀ ਸ਼੍ਰੀ ਮਦਨ ਗੋਪਾਲ ਜੀ ਤੇ ਸ਼੍ਰੀ ਮੰਨਣ ਜੀ ਨੇ ਜਿਹੜੀ ਐ ਅੱਜ ਅਸੋ ਜਿੰ ਕੀਤਾ ਸੀਗੇ ਇਥੇ ਪੈਨਸ਼ਨਰਸ ਡੇ ਦਾ ਅੰਮ੍ਰਿਤਸਰ ਦੇ ਵਿੱਚ ਪੂਸ਼ੋਬਦੀ ਹਾਲ ਬੜੀ ਖੁਸ਼ੀ ਹੋਈ ਉਹ ਚਿਹਰੇ ਦੇਖ ਕੇ ਜਿਹੜੇ ਬੜੇ ਲੰਮੇ ਸਮੇਂ ਤੋਂ ਮੁਲਾਜ਼ਮ ਸ਼ਿਗਾਸ਼ਾਂ ਵਾਸਤੇ ਜਦੋਜਾਦ ਕਰਦੇ ਆ ਰਹੇ ਸੀਗੇ ਔਰ ਅੱਜ ਉਹ ਪੈਨਸ਼ਨਰਸ ਡੇ ਦੇ ਉੱਤੇ ਜਦੋਂ ਦੇਖਿਆ ਚਾਹੇ ਜਿਹੜੇ ਬਜ਼ੁਰਗ ਨੇ ਚਾਹੇ ਜਿਹੜੇ ਉਹ ਦਾੜੀਆਂ ਕਈਆਂ ਦੀਆਂ ਛਟੀਆਂ ਹੋ ਗਈਆਂ ਪਰ ਚਿਹਰੇ ਤੇ ਜਿਹੜਾ ਸਰੂਰ ਹੈ ਜਿਹੜੇ ਚਿਹਰੇ ਤੇ ਅੱਜ ਦੇ ਜਿਹੜਾ ਪੈਨਸ਼ਨਰਸ ਦਿਨ ਦੇ ਉੱਤੇ ਆ ਕੇ ਉਹ ਖੁਸ਼ੀ ਮਹਿਸੂਸ ਕਰ ਰਹੇ ਹਨ ਉਹਨਾਂ ਦੇ ਚਿਹਰਿਆਂ ਤੇ ਮੈਂ ਸਮਝਦਾ ਕਿ ਅਸੀਂ ਜਿਹੜੇ ਅੱਜ ਮੈਂ ਆਪਣੀ ਫਾਰਮ ਜਿਹੜੀ ਸਾਡੇ ਇੰਜੀਨੀਅਰਸ ਦੀ ਫਾਰਮ ਆ ਮੈਂ ਉਹਦੇ ਵਿੱਚ ਮੁੱਖ ਸਲਾਹਕਾਰ ਦਾ ਮੈਨੂੰ ਜਮਾ ਮਿਲਿਆ ਪੂਰੇ ਪੰਜਾਬ ਦੇ ਵਿੱਚ ਅੱਜ ਅਸੀਂ ਇੱਥੇ ਇਹਨਾਂ ਦੇ ਵਿੱਚ ਆ ਕੇ ਇਹਨਾਂ ਨੂੰ ਗਾਂ ਤੋਂ ਯਕੀਨ ਵੀ ਦੋਨੇ ਆ ਵੀ ਅਸੀਂ ਹਮੇਸ਼ਾ ਹੀ ਕੋਈ ਵੀ ਪੈਨਸ਼ਨਰਸ ਦੀਆਂ ਡਿਮਾਂਡਸ ਹੋਣਗੀਆਂ ਮੋਢੇ ਦਾ ਮੋਢਾ ਜੋੜ ਕੇ ਸਾਡਾ ਅਮਰਸਰ ਦਾ ਯੂਨਿਟ ਇੱਥੋਂ ਦੇ ਅਮਰਸਰ ਦੇ ਯੂਨਿਟ ਦੇ ਨਾਲ ਰਹਿ ਆ ਕਰੇਗਾ ਤੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਵੀ ਪੈਨਸ਼ਨਰ ਦਾ ਕੋ ਮਹਾ ਸੰਗ ਹੈ ਜਾਂ ਕੋਈ ਵੀ ਇਹੋ ਜਿਹਾ ਪਲੇਟਫਾਰਮ ਹੈ ਜਿੱਥੇ ਪੈਨਸ਼ਨਰਸ ਦੀ ਗੱਲਬਾਤ ਵਧੀਆ ਤਰੀਕੇ ਨਾਲ ਹੋ ਸਕਦੀ ਆ ਅਸੀਂ ਰਲ ਮਿਲ ਕੇ ਘਰਾ ਕਰ ਮੇਰੇ ਨਾਲ ਸਰਦਾਰ ਕੁਲਦੀਪ ਸਿੰਘ ਸਾਹਿਬ ਗੁਰਮੀਤ ਸਿੰਘ ਜੀ ਹੋਰ ਵੀ ਸਾਡੇ ਇੰਜੀਨੀਅਰ ਸਾਥੀ ਕਾਫੀ ਇੰਜੀਨੀਅਰ ਸਾਥੀ ਸਾਡਾ ਜਿੱਥੇ ਸ਼ਾਮਲ ਹੋਏ ਆ ਮੈਂ ਇਸ ਪੈਨਸ਼ਨਰਸਡੇ ਦਾ ਜਿਹੜਾ 1982 ਸਾਲ ਦੇ ਵਿੱਚ ਸਾਡੇ ਇੱਕ ਸ਼ਖਸੀਅਤ ਸੀ ਨਾਕਰਾ ਮਿਸਟਰ ਨਾਕਰਾ ਜੀ ਉਹਨਾਂ ਨੇ ਬੜੀ ਕਈਆਂ ਸਾਲਾਂ ਦੀ ਜਦੋਜਾਦ ਤੋਂ ਬਾਅਦ ਇੱਕ ਸੁਪਰੀਮ ਕੋਰਟ ਦੇ ਵਿੱਚੋਂ ਕੇਸ ਜਿੱਤਿਆ ਸੀ ਕਿ ਜਿਹੜੀ ਪੈਨਸ਼ਨ ਜਿਹੜੀ ਆ ਉਹ ਮਿਲਣੀ ਚਾਹੀਦੀ ਹੈ ਜਿਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਸਰਕਾਰ ਦੀਆਂ ਸਬਸਿਸ ਦੇ ਵਿੱਚ ਦਿੱਤੀ ਆ ਮੇਰਾ ਉਸ ਸ਼ਖੀਰ ਨੂੰ ਸਲਾਮ ਹੈ ਤੇ ਮੈਂ ਸਮਝਦਾ ਕਿ ਜਿਹੜੇ ਮਦਨ ਗੋਪਾਲ ਜੀ ਜਾਂ ਮੰਨਨ ਜੀ ਵਰਗੇ ਹੋਰ ਵੀ ਸਾਡੇ ਜਿਹੜੇ ਸਾਥੀ ਆ ਪੂਰੇ ਪੰਜਾਬ ਦੇ ਵਿੱਚ ਸਾਡੇ ਵਾਸਦੇ ਵੀ ਸ਼ਰਮਾ ਜੀ ਪ੍ਰਗਟ ਸਿੰਘ ਗਰੇਵਾਲ ਜੀ ਬਹੁਤ ਸਾਥੀ ਜਿਹੜੇ ਆ ਜਿਹੜੇ ਆਪਦੇ ਗਾਂ ਨੂੰ ਜਿਹੜੇ ਉਹਨੂੰ ਰਿਟਾਇਰਡ ਪੈਨਸ਼ਨਰਸ ਆ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਗਾਂ ਵਧ ਰਿਹਾ ਮੇਰੀ ਸਰਕਾਰ ਦੇ ਅੱਗੇ ਬੇਨਤੀ ਆ ਕਿ ਇਹ ਉਹ ਲੋਕ ਜਿਨ੍ਹਾਂ ਨੇ ਪੈਨਸ਼ਨਰਸ ਦੇ ਤੌਰ ਤੇ ਹੁਣ ਪੈਨਸ਼ਨ ਲੈਣੀ ਆ ਉਹਨਾਂ ਦੇ ਜਿਹੜੇ ਛੋਟੇ ਛੋਟੇ ਬਕਾਏ ਨੇ ਜਿਹੜੇ ਵਰਕਿੰਗ ਮੁਲਾਜ਼ਮ ਆ ਉਹਨਾਂ ਦੀਆਂ ਮੰਗਾਂ ਹੋਰ ਹੁੰਦੀਆਂ ਨੇ ਤੇ ਇਹ ਜਿਹੜੇ ਰਿਟਾਇਰਡ ਪਰਸਨਸ ਆ ਇਹਨਾਂ ਦੀਆਂ ਜਿਹੜੀਆਂ ਡੀਏ ਦੀਆਂ ਕਿਸ ਤਰ੍ਹਾਂ ਡਿਊਜ਼ ਨੇ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦੇ ਬਕਾਏ ਛੋਟੇ ਮੋਟੇ ਕਈ ਇਹਨਾਂ ਦੀਆਂ ਜਿੰਨੀਆਂ ਵੀ ਮੰਗਾਂ ਪਹਿਲ ਦੇ ਹੱਦ ਦੇ ਕਰਨੀਆਂ ਚਾਹੀਦੀਆਂ ਤੇ ਮੈਂ ਆਪਣੇ ਪੈਨਸ਼ਨਰ ਸਾਥੀਆਂ ਨੂੰ ਅੱਜ ਦੇ ਇਸ ਜਿਹੜੇ ਦਿਸ਼ ਦੇ ਉੱਤੇ ਸਾਰਿਆਂ ਨੂੰ ਜਿੱਥੇ ਵਧਾਈ ਦੇਣਾ ਤੇ ਕਾਮਨਾ ਕਰਦਾ ਵੀ ਉਹਨਾਂ ਦੀ ਸਿਹਤ ਜਿਹੜੀ ਹੈ ਉਹ ਖੂਬਸੂਰਤ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਜਿਉਣ ਅੱਜ ਵੇਖ ਕੇ ਵਾਕਿਆ ਸਹੀ ਮਹਿਨਾਂ ਦੇ ਵਿੱਚ ਆਨੰਦ ਆਇਆ ਕਿ ਚਾਹੇ ਇਹ ਸਾਡੇ ਪੈਨਸ਼ਨਰ ਸਾਥੀ ਆ ਪਰ ਇਹਨਾਂ ਦੇ ਵਿੱਚ ਉਹ ਜੋਸ਼ ਉਹ ਜਿਹੜਾ ਜਜ਼ਬਾ ਅੱਜ ਵੀ ਮੁਲਾਜ਼ਮਾਂਾਂ ਦੇ ਵਾਸਤੇ ਮੌਜੂਦ ਆ ਬਹੁਤ ਬਹੁਤ ਮੁਬਾਰਕਾਂ ਜੀ ਸਾਰੇ ਸੁਣ ਵਾਲਿਆਂ ਨੂੰ ਤੁਹਾਡੇ ਚੈਨਲ ਦੇ ਦਾਈ ਸਾਰਿਆਂ ਨੂੰ ਪੈਨਸ਼ਨਰ ਦਿਵਸ ਦੀ Bod bod bu var.